ਅੱਜ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸ਼ਹਿਰੀ ਪ੍ਰਧਾਨ ਹੋ ਤੇ ਉਧਰੋਂ ਨਾਲ ਅੱਜ ਤੁਸੀਂ ਵੱਡੀ ਜਿੱਤ ਹੋਈ ਆ, ਤੁਹਾਡੇ ਮਦਰ ਜਿਹੜੇ ਨੇ ਐਮਸੀ ਬਣ ਕੇ ਅੱਜ ਸਰਟੀਫਿਕੇਟ ਮਿਲਿਆ।
ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ ਜੀ ਕਿ ਬਹੁਤ ਵੱਡੀ ਲੜਾਈ ਸੀ ਦੋਵਾਂ ਵਾਰਡਾਂ ਦੇ ਵਿੱਚ, 5 ਨੰਬਰ ਵਾਰਡ ਤੇ 7 ਨੰਬਰ ਵਾਰਡ ਦੇ ਵਿੱਚ। 5 ਨੰਬਰ ਵਾਰਡ ਵਿੱਚ ਸਾਡਾ ਛੋਟਾ ਵੀਰ ਗੁਰਦੇਵ ਗੁਲਾਬ ਜੀ, ਜੋ ਕਿ 175 ਵੋਟਾਂ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਆਏ ਆ, ਤੇ 7 ਨੰਬਰ ਦੇ ਵਿੱਚ ਮੇਰੇ ਮਦਰ ਸਨ, ਜੋ 227 ਵੋਟਾਂ ਤੋਂ ਜਿੱਤ ਕੇ ਆਏ ਨੇ। ਔਰ ਇਹ ਜਿਹੜੀ ਜਿੱਤ ਆ, ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਵਿਕਾਸ ਪੱਖੀ ਸੋਚ ਜਿਹੜੀ ਆ, ਉਹਦੀ ਜਿੱਤ ਆ। ਔਰ ਪਿਛਲੇ 3 ਸਾਲਾਂ ਤੋਂ ਉਹਨਾਂ ਨੇ ਬਹੁਤ ਵਧੀਆ ਜਿਹੜਾ ਡਿਵੈਲਪਮੈਂਟ ਦੇ ਕੰਮ, ਆਪਸੀ ਭਾਈਚਾਰਕ ਦੇ ਕੰਮ ਜਿਹੜੇ ਆ, ਉਹ ਉਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਜਿਹੜਾ ਵਾ ਉਹ ਯੋਗਦਾਨ ਦਿੱਤਾ। ਉਹਦਾ ਇਹ ਰਿਜ਼ਲਟ ਆ ਕਿ ਲੋਕਾਂ ਨੇ ਉਹਨਾਂ ਦੀ ਜਿਹੜੀ ਵਿਕਾਸ ਪੱਖੀ ਸੋਚ ਆ, ਚੰਗੀ ਸੋਚ ਆ, ਉਹਨੂੰ ਜਿਹੜਾ ਵਾ ਪਹਿਰਾ ਦਿੱਤਾ।
ਵੋਟਾਂ ਮੰਗਣ ਲਈ ਬੜੇ ਵਾਅਦੇ ਕੀਤੇ ਹੋਣੇ, ਕੀ ਹੁਣ ਲੱਗਦਾ ਇਸ ਸਾਲ ਦੇ ਵਿੱਚ ਪੂਰੇ ਹੋਣਗੇ?
ਦੇਖੋ ਜੀ, ਲਗਭਗ ਜੋ ਕੁਝ ਵਾਰਡ ਦੇ ਵਿੱਚ ਹੋਣ ਵਾਲਾ ਸੀ 5 ਨੰਬਰ ਤੇ 7 ਨੰਬਰ ਦੇ ਵਿੱਚ, 70% ਕੰਮ ਜਿਹੜਾ ਕਰਕੇ ਲੋਕਾਂ ਕੋਲ ਵੋਟਾਂ ਫੇਰ ਮੰਗੀਆਂ ਨੇ। ਬਾਕੀ ਜਿਹੜੇ ਕੋਈ 30% ਕੰਮ ਰਹਿ ਗਏ ਨੇ, ਉਹ ਵੀ ਪਹਿਲ ਦੇ ਆਧਾਰ ਤੇ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਵਾ ਕੰਪਲੀਟ ਕਰਕੇ ਔਰ ਲੋਕਾਂ ਨੂੰ ਦੱਸਾਂਗੇ ਕਿ ਵਾਕਈ ਜੋ 30-40 ਸਾਲ ਇੱਥੇ ਰਾਜ ਕਰਦੇ ਰਹੇ ਜਿਹੜੇ ਦੋ ਪਰਿਵਾਰ, ਉਹ ਸਹੀ ਹੱਕਦਾਰ ਨੇ ਵੋਟ ਦੇ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਆਮ ਆਦਮੀ ਪਾਰਟੀ ਹੱਕਦਾਰ ਨੇ।
ਜੀ ਗੁਰਦੇਵ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਰਟੀਫਿਕੇਟ ਮਿਲੇ ਨੇ।
ਹਾਂਜੀ, ਅਸੀਂ ਤਾਂ ਅੱਜ ਐਡੀਐਮ ਆਫਿਸ ਆਏ ਹਾਂ ਜੀ। ਇੱਥੋਂ ਅਸੀਂ ਐਮਸੀ ਜੋ ਨਵੇਂ ਕਾਉਂਸਲਰ ਚੁਣੇ ਗਏ ਆ, ਬੀਬੀ ਤੇ ਮੈਂ ਗੁਰਦੇਵ ਸਿੰਘ, ਅਸੀਂ ਧੰਨਵਾਦ ਕਰਨੇ ਆ ਵੋਟਰ, ਸਪੋਰਟਰ ਤੇ ਜਿੰਨੇ ਭਰਾਵਾਂ ਨੇ ਸਾਡੇ ਨਾਲ ਕੰਮ ਕੀਤਾ ਸਾਰਿਆਂ ਦਾ, ਤੇ ਮੰਤਰੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਵਿਕਾਸ ਦੇ ਨਾਂ ਤੇ ਐਤਕੀ ਇਲੈਕਸ਼ਨ ਲੜੀ ਤੇ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ।
ਕਿਹੜੇ ਕੰਮ ਹੁਣ ਜਿਹੜੇ ਪਹਿਲ ਦੇ ਆਧਾਰ ਤੇ ਕਰਾਏ ਜਾਣੇ ਆ?
ਹਾਂਜੀ, ਸਾਰੇ ਅਸੀਂ ਜੀ ਵਿਕਾਸ ਨੂੰ ਲੈ ਕੇ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਆ, ਜਿੱਦਾਂ ਗਲੀਆਂ ਲੋਕਾਂ ਦੀ ਕਾਫੀ ਸਮੇਂ ਤੋਂ 30 30 35 35 ਸਾਲ ਤੋਂ ਲੋਕਾਂ ਨੇ ਜਿਹੜਾ ਕਹਿੰਦੇ ਰਹੇ ਸਾਨੂੰ ਵੀ ਇਹ ਸਾਡੀਆਂ ਗਲੀਆਂ ਨਹੀਂ ਜੀ 30 ਸਾਲ ਤੋਂ ਬਣੀਆਂ, 25 ਸਾਲ ਤੋਂ ਨਹੀਂ ਬਣੀਆਂ, ਤੇ ਹੁਣ ਮੰਤਰੀ ਸਾਹਿਬ ਬਣਾ ਰਹੇ ਨੇ। ਹੌਲੀ ਹੌਲੀ ਅਸੀਂ ਸਾਰਾ ਜੋ ਵੀ ਰਹਿੰਦੇ ਵਾਰਡਾਂ ਦੇ ਕੰਮ ਕਰਵਾਵਾਂਗੇ।
ਮੈਮ, ਕੀ ਕਹਿਣਾ ਚਾਹੁੰਦੇ ਜੀ, ਅੱਜ ਸਰਟੀਫਿਕੇਟ ਮਿਲੇ ਨੇ ਤੁਹਾਨੂੰ ਅੱਜ?
ਹਾਂਜੀ, ਮੈਂ ਬਹੁਤ ਧੰਨਵਾਦ ਕਰਨੀ ਪਹਿਲਾਂ ਸਭ ਦਾ ਜਿਨ੍ਹਾਂ ਮੈਨੂੰ ਵੋਟਾਂ ਪਾ ਕੇ ਇੱਥੋਂ ਤੱਕ ਪਹੁੰਚਾਇਆ ਸਰ। ਤੇ ਬਾਕੀ ਇਹ ਆ ਵੀ ਮੰਤਰੀ ਸਾਹਿਬ ਨੇ ਡਿਵੈਲਪਮੈਂਟ ਬਹੁਤ ਕੀਤੀ ਆ, ਤੇ ਉਸ ਤੋਂ ਬਾਅਦ ਹੁਣ ਸਾਡਾ ਵੀ ਫਰਜ਼ ਆ ਵੀ ਅਸੀਂ ਉਹਨਾਂ ਦੇ ਨਾਲ ਚੱਲੀਏ ਤੇ ਜਿਸ ਤਰ੍ਹਾਂ ਮਤਲਬ ਵਾਰਡ ਵਾਲਿਆਂ ਨਾਲ ਕਰਕੇ ਆਏ ਵਾਅਦੇ, ਉਹਨਾਂ ਦੇ ਵਾਅਦੇ ਪੂਰੇ ਕਰੀਏ। ਬਾਕੀ ਮੈਂ ਇਸ ਤੋਂ ਵੱਧ ਤੇ ਕੁਛ ਨਹੀਂ ਕਹਿ ਸਕਦੀ। ਸਾਰਿਆਂ ਦਾ thank you ਕਹਿੰਦੀ ਆ ਤੇ ਸਾਰਿਆਂ ਨੇ ਬਹੁਤ ਸਾਥ ਦਿੱਤਾ, ਬਹੁਤ ਪਿਆਰ ਦਿੱਤਾ। Thank
ਅੱਜ ਅਸੀਂ ਆਪਣੇ ਦੋਨੋਂ ਕੈਂਡੀਡੇਟਸ ਨੂੰ, ਆਂਟੀ ਨੇ, ਨੀਲਮ ਰਾਣੀ ਨੇ, ਗੁਰਦੇਵ ਜੀ ਨੇ, ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ ਕਿ ਜਿਹੜਾ ਆ ਬਹੁਤ ਵਧੀਆ ਜਿਹੜੀ ਇਹ ਜਿੱਤ ਹੋਈ, ਬਹੁਤ ਹੀ ਜ਼ਿਆਦਾ ਭਾਰੀ ਬਹੁਮਤ ਨਾਲ ਜਿਹੜਾ ਆ ਇਹਨਾਂ ਨੇ ਜਿੱਤ ਹਾਸਿਲ ਕੀਤੀ ਆ। ਨਾਲ ਦੀ ਨਾਲ ਅਸੀਂ ਜਿਹੜੇ 5 ਨੰਬਰ ਵਾਰਡ ਦੇ ਤੇ 7 ਨੰਬਰ ਵਾਰਡ ਦੇ ਜਿਹੜੇ ਨੇ ਵਸਨੀਕ ਨੇ, ਜਿਹੜੇ ਵੋਟਰਸ ਨੇ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਕਿਵੇਂ ਦੇ ਵਿਕਾਸ ਕਾਰਜ ਰਹਿਣਗੇ? ਕਾਫੀ ਵਿਕਾਸ ਕਾਰਜ ਪਛੜੇ ਜੇ ਪਹਿਲੋਂ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ।
ਅਸੀਂ ਪਿਛਲੇ ਕੁਝ ਅਰਸੇ ਦੇ ਦੌਰਾਨ ਜਿਹੜਾ ਹੈ ਦੋਨੋਂ ਵਾਰਡਸ ਦੇ ਵਿੱਚ ਜਿਹੜਾ ਆ ਬਹੁਤ ਕੰਮ ਕਰਵਾਇਆ, ਜਿੱਦਾਂ ਅਸੀਂ ਸ਼ਹਿਰ 'ਚ ਕਰਵਾਇਆ। ਅਸੀਂ ਬਿਨਾਂ ਵਿਤਕਰੇ ਤੋਂ ਡਿਵੈਲਪਮੈਂਟ ਕਰਵਾਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਸਾਡੇ ਦੋਨੋਂ ਕੈਂਡੀਡੇਟਸ ਬਹੁਤ ਹੀ ਜ਼ਿਆਦਾ ਹਾਰਡ ਵਰਕਿੰਗ ਨੇ, ਓਨੈਸਟ ਨੇ ਔਰ ਸੂਝਵਾਨ ਵੀ ਨੇ। ਗੁਰਦੇਵ ਜੀ ਨੇ, ਇਹਨਾਂ ਨੇ ਹੁਣ ਤੱਕ ਵਾਰਡ ਦੇ ਜਿਹੜੇ ਨੇ ਪਿਛਲੇ ਕੁਝ ਅਰਸੇ ਤੋਂ ਜਿਹੜੇ ਸਾਡੇ ਵਾਰਡ ਇੰਚਾਰਜ ਸਨ, ਇਹਨਾਂ ਨੇ ਵਾਰਡ ਦੇ ਵਿੱਚ ਜਿਹੜੇ ਲੋਕਾਂ ਦੇ ਪਰਸਨਲ ਕੰਮ ਵੀ ਕੀਤੇ ਨੇ, ਡਿਵੈਲਪਮੈਂਟ ਦੇ ਕੰਮ ਵੀ ਕੀਤੇ ਨੇ। ਸਾਡੇ ਜਿਹੜੇ 7 ਨੰਬਰ ਵਾਰਡ ਦੇ ਇੰਚਾਰਜ ਅਮਿਤੌਲ ਜੀ ਨੇ, ਸਾਡੇ ਸ਼ਹਿਰੀ ਪ੍ਰਧਾਨ ਨੇ, ਬਹੁਤ ਹੀ ਹਾਰਡ ਵਰਕਿੰਗ ਨੇ, ਵੀ ਸੂਝਵਾਨ ਨੇ। ਇਹ ਵੀ ਸ਼ਹਿਰ ਵੀ ਵੇਖ ਰਹੇ ਨੇ ਸਾਡਾ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਤੇ 7 ਨੰਬਰ ਵਾਰਡ ਵੀ ਵੇਖਦੇ ਨੇ। ਤੇ ਅਸੀਂ ਜਿਹੜਾ ਉਮੀਦ ਕਰਦੇ ਹਾਂ ਕਿ ਐਮਸੀ ਬਣਨ ਤੋਂ ਬਾਅਦ ਜਿਹੜਾ ਆ ਇਹ ਆਪਣੀ ਇਹੀ ਜਿਹੜੀ ਹੈ ਜਿਹੜੀ ਕੰਮ ਕਰਨ ਦੀ ਜਿਹੜੀ ਲਗਨ ਹੈ, ਇਹਨੂੰ ਜਾਰੀ ਰੱਖਣਗੇ, ਵਿਕਾਸ ਦੀ ਜਿਹੜੀ ਲੜੀ ਹੈ ਉਹਨੂੰ ਜਾਰੀ ਰੱਖਣਗੇ ਤੇ ਸਾਨੂੰ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦੇਣਗੇ ਸਾਡੇ ਦੋਵੇਂ ਨਵੇਂ ਐਮਸੀ। ਤੇ ਅਸੀਂ ਜਿਹੜੀ ਇਹ ਸਾਡੀ ਨਵੀਂ ਜਿਹੜੀ ਕਮੇਟੀ ਦੇ ਵਿੱਚ ਐਡੀਸ਼ਨ ਹੋਈ ਹੈ, ਸਾਡੇ ਪ੍ਰਧਾਨ ਜੀ ਨੇ ਜਸਪਾਲ ਭੱਟੀ ਜੀ, ਜਿਹੜੀ ਹੁਣ ਸਾਡੇ ਕੋਲ ਕੰਪਲੀਟ ਜਿਹੜਾ ਆ, ਹਾਂ, ਸਾਡਾ ਕੰਪਲੀਟ ਕੋਰਮ ਹੈ। ਬਹੁਤ ਅਫਸਰ ਸਾਹਿਬ ਆਏ ਨੇ, ਚੱਲ ਪੂਰੇ ਬਹੁਮਤ ਦੇ ਨਾਲ ਸ਼ਹਿਰ ਵਿੱਚ ਕੰਮ ਕਰ ਸਕਦੀ ਹੈ, ਵਿਕਾਸ ਕਰ ਸਕਦੀ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.